ਜਿਹੜੇ ਬੱਚੇ ਨੇ ਇੰਜੀਨੀਅਰਿੰਗ 'ਚ ਨਹੀਂ ਜਾਣਾ, ਉਹਨੂੰ ਇੰਜੀਨੀਅਰਿੰਗ ਪੜ੍ਹਾਉਣ ਦਾ ਕੋਈ ਮਤਲਬ ਨਹੀਂ ਹੈ। ਜਿਹਨੇ ਕਦੇ ਮੈਡੀਕਲ ਖੇਤਰ ਨੂੰ ਫੇਸ ਹੀ ਨਹੀਂ ਕਰਨਾ, ਉਹਨੂੰ ਮੈਡੀਕਲ ਕਰਾਉਣ ਦਾ ਕੋਈ ਫਾਇਦਾ ਨਹੀਂ ਹੈ।
ਉਹਨੂੰ ਮੈਡੀਕਲ ਫੇਸ ਕਰਨ ਦਾ ਕੋਈ ਫਾਇਦਾ।
ਉਹਨੂੰ ਉਹ ਪੜ੍ਹਾਈ ਪੜ੍ਹਾਓ ਜਿੱਧਰ ਜਾਂ ਤਾਂ ਤੁਸੀਂ ਲਿਜਾਣਾ ਚਾਹੁੰਦੇ ਹੋ ਜਾਂ ਬੱਚਾ ਜਾਣਾ ਚਾਹੁੰਦਾ।
ਹੂੰ
ਐਵੇਂ ਟਾਈਮ ਪਾਸ ਦੇ ਵਿੱਚ ਸਮਾਂ ਬਰਬਾਦ ਨਾ ਕਰੋ। ਜਿਹੜੀਆਂ ਲੜਕੀਆਂ ਕਹਿੰਦੇ ਨੇ ਵੀ ਅਸੀਂ ਤਾਂ ਮੈਰਿਜ ਵੱਲ ਹੀ ਜਾਣਾ, ਉਹ ਪਾਰਟ ਟਾਈਮ ਆਪਦਾ ਪੜ੍ਹਾਈ ਵੀ ਕਰਨ, ਪਰੰਤੂ ਹਾਊਸ ਹੋਲਡ ਦੇ ਉੱਤੇ ਪੂਰੀ ਆਪਦੀ ਗ੍ਰਿਪ ਕਰਨ, ਕਿਵੇਂ ਅਸੀਂ ਪਰਿਵਾਰਾਂ ਨੂੰ ਮੈਨੇਜ ਕਰਨਾ, ਕਿਵੇਂ ਪਰਿਵਾਰਾਂ ਦਾ ਫਾਈਨਾਂਸ ਮੈਨੇਜ ਕਰਨਾ, ਬੱਚਿਆਂ ਦਾ ਮੈਨੇਜਮੈਂਟ ਕਰਨੀ ਹੈ, ਹੋਰ ਕਰਨੀ ਹੈ।
ਹੂੰ
ਪਰ ਜਿਹੜੇ ਲੋਕ ਇਹ ਸੋਚਦੇ ਨੇ ਵੀ ਇੱਕ ਪੜ੍ਹ ਲਿਖ ਕੇ ਮਾਂ ਪੜ੍ਹਾ ਲੂਗੀ, ਪੜ੍ਹਾ ਪੜ੍ਹੂ ਨਹੀਂ ਸਕਦੇ, ਇਹ ਭੁੱਲ ਜਾਓ। ਸਾਰਿਆਂ ਦੇ ਜਵਾਕ ਟਿਊਸ਼ਨਾਂ 'ਤੇ ਜਾਂਦੇ ਨੇ।
ਲੋਕੀ ਤਾਂ ਇਹ ਸੋਚਦੇ ਨੇ ਨਾ ਕਿ ਕੁੜੀ ਯਾਰ ਘੱਟੋ ਘੱਟ ਬੀਏ ਤਾਂ ਕੀਤੀ ਹੋਵੇ,
ਕੀਤੀ ਹੋਵੇ ਬਸ, ਉਹ ਇੱਕ ਵਿਆਹ ਦੀ ਟਾਰਗੇਟ ਹੈ ਨਾ, ਫਿਊਚਰ ਦਾ ਨਹੀਂ ਹੈ ਉਹ,
ਫਿਊਚਰ ਦਾ ਨਹੀਂ।
ਫਿਊਚਰ ਦਾ ਨਹੀਂ ਹੈ। ਉੱਥੇ ਇੱਕ ਤਾਂ ਨਿਸ਼ਾਨਾ ਹੀ ਹੈ ਵੀ ਬਸ ਚਲੋ, ਜ਼ਿਆਦਾਤਰ ਤਾਂ ਕੁੜੀਆਂ ਨਾਲ ਗੱਲ ਹੁੰਦੀ ਹੈ ਵੀ ਠੀਕ ਹੈ, ਅਸੀਂ ਪੜ੍ਹ ਇਸ ਕਰਕੇ ਰਹੀਆਂ ਵੀ ਸਾਨੂੰ ਕੋਈ ਚੰਗਾ ਥਾਂ ਤੇ ਆ ਜਾਊਗਾ।
ਹਮ।
ਤੁਸੀਂ ਹਾਂ
ਇਹਦੇ ਬਾਰੇ ਮੈਂ ਤੁਹਾਨੂੰ ਦੱਸਦੀ ਹਾਂ। ਮੈਂ ਇਸ ਵਾਰ ਵੂਮਨਸ ਡੇ ਦੇ ਉੱਤੇ ਮੈਨੂੰ ਇੱਕ ਜਗ੍ਹਾ 'ਤੇ ਐਜ਼ ਚੀਫ ਗੈਸਟ ਇਨਵਾਈਟ ਕੀਤਾ ਗਿਆ ਸੀਗਾ ਅਤੇ ਉੱਥੇ ਸਾਡਾ ਇੱਕ ਕੁਐਸਚਨ ਸੀ।
ਹੂੰ
ਉੱਥੇ ਮੈਂ ਸੀ ਅਤੇ ਇੱਕ ਮੇਰੇ ਨਾਲ ਮਤਲਬ ਮਿਡਲ ਸਕੂਲ ਦੇ ਪ੍ਰਿੰਸੀਪਲ ਸੀ, ਫੀਮੇਲ, ਉਹ ਵੀ ਐਜ਼ ਗੈਸਟ ਆਏ ਸੀ।
ਹੂੰ
ਅਤੇ ਉਹਨੇ ਆਪਦੇ ਲੈਕਚਰ 'ਚ ਇੱਕ ਗੱਲ ਕਹੀ ਸੀ, ਕਹਿੰਦੀ ਜੇ ਤੁਸੀਂ ਆਪਦੇ ਸਰਟੀਫਿਕੇਟ ਯੂਟੀਲਾਈਜ਼ ਨਹੀਂ ਕਰਨੇ ਤਾਂ ਇਹਨਾਂ ਨੂੰ ਅੱਗ ਲਾ ਦਿਓ।
ਇੱਕ ਪ੍ਰਿੰਸੀਪਲ ਦੇ ਇਹ ਸ਼ਬਦ
ਪ੍ਰਿੰਸੀਪਲ ਦੀ ਵਰਡਿੰਗ ਸੀ, ਫੀਮੇਲ ਪ੍ਰਿੰਸੀਪਲ ਦੀ, ਔਰ ਉਹ ਪ੍ਰਿੰਸੀਪਲ ਦੀ ਜਿਹਨੇ ਆਪਦੇ ਘਰ ਦੇ ਅਗੇਂਸਟ ਜਾ ਕੇ ਪੜ੍ਹਾਈ ਕੀਤੀ ਸੀ। ਉਹ ਕਹਿੰਦੀ ਬਟ ਇਹ ਜੇ ਤੁਸੀਂ ਯੂਟੀਲਾਈਜੇਸ਼ਨ 'ਚ ਨਹੀਂ ਲੈ ਕੇ ਜਾਣੇ ਤਾਂ ਇਹਨਾਂ ਨੂੰ ਅੱਗ ਲਾ ਦਿਓ।
ਤੇ ਉਹਨੇ ਹਾਂ,
ਉੱਥੇ ਹੀ ਨਹੀਂ, ਉੱਥੇ ਇੱਕ ਹੋਰ ਕੰਟਰੋਵਰਸੀ ਸੀ। ਉੱਥੇ ਇੱਕ ਮੇਰੇ ਹਾਣ ਦੀ ਕੁੜੀ, ਵੈਲ ਐਜੂਕੇਟਿਡ, ਉਹ ਖੜ੍ਹੀ ਹੋਈ ਔਰ ਉਹਨੇ ਕਿਹਾ, ਕਹਿੰਦੀ ਜੀ ਪੜ੍ਹਨਾ ਮਜਬੂਰੀ ਆ, ਉਹਦੇ ਬਿਨਾਂ ਵਿਆਹ ਵੀ ਨਹੀਂ ਹੁੰਦਾ।
ਫਿਰ ਉਹੀ ਗੱਲ ਹੈ,
ਇਹ ਉਸ ਕੁੜੀ ਦੀ ਵਰਡਿੰਗ ਸੀਗੀ ਔਰ ਅਸੀਂ ਬਹੁਤ ਐਪਰੀਸ਼ੀਏਟ ਕੀਤਾ ਵੀ ਉਹਨੇ ਇੰਨੀ ਫੀਮੇਲਸ ਦੇ ਵਿੱਚ ਇਹ ਗੱਲ ਓਪਨਲੀ ਬੋਲੀ ਸੀ, ਕਿਉਂਕਿ ਅੱਜ ਤੱਕ ਕੋਈ ਬੋਲ ਨਹੀਂ ਪਾਇਆ।
ਦੇਖੋ,
ਉਹ ਕਹਿੰਦੀ ਮੈਡਮ, ਕਹਿੰਦੀ ਬਿਨਾਂ ਗ੍ਰੈਜੂਏਸ਼ਨ ਦੇ ਅੱਜ ਕੱਲ੍ਹ ਵਿਆਹ ਵੀ ਨਹੀਂ ਹੁੰਦੇ, ਕਹਿੰਦੀ ਮਜਬੂਰੀ ਹੈ ਗ੍ਰੈਜੂਏਸ਼ਨ ਕਰਨੀ।
ਇਹ ਸੀ, ਅਸੀਂ ਇਸੇ ਕਰਕੇ ਕਹਿੰਦੇ ਹਾਂ ਵੀ ਜਿਹੜਾ ਕੰਮ ਤੁਸੀਂ ਮਜਬੂਰੀ 'ਚ ਕਰ ਰਹੇ ਹੋ, ਉਹਨੂੰ ਪਲਾਨ ਬੀ ਰੱਖ ਲਓ ਨਾ,
ਉਹਨੂੰ ਪਲਾਨ ਵੀ ਰੱਖ।
ਉਹਨੂੰ ਬੀ ਪਲਾਨ ਰੱਖ ਲਓ ਵੀ ਇਹ ਤਾਂ ਭਾਈ ਆਪਾਂ ਵੈਸੇ ਇੱਕ ਸਰਟੀਫਿਕੇਟ ਲੈਣੇ ਆ। ਮੈਂ ਕਿੰਨੇ ਪਰਿਵਾਰਾਂ ਨੂੰ, ਇਹ ਜਿਹੜੇ ਮੇਰੇ ਨਾਲ ਲਿੰਕਡ ਨੇ, ਚੰਗੇ ਚੰਗੇ ਇੰਡਸਟਰੀਲਿਸਟਾਂ ਦੀਆਂ ਲੜਕੀਆਂ ਮੈਂ ਜਾਣਦਾ, ਬਹੁਤ ਕੁਆਲੀਫਿਕੇਸ਼ਨ ਹਾਈ ਲਈ ਅਤੇ ਪਾਲ ਉਹ ਇਕੱਲੇ ਬੱਚੇ ਹੀ ਰਹੀਆਂ ਨੇ
ਹੂੰ ਪਾਲੋ ਬੱਚੇ ਰਹੇ, ਪਰ ਉਹ ਪੜ੍ਹਾਈਆਂ, ਉਹ ਸਰਟੀਫਿਕੇਟ, ਉਹ ਸਮਾਂ, ਉਹ ਪੈਸਾ, ਉਹ ਸਭ ਬਰਬਾਦ।
ਸਭ ਪਰਿਵਾਰ।
ਤੁਸੀਂ ਇਸ ਟਾਈਮ ਦੇ ਉੱਤੇ ਨਾ ਸੈਕਿੰਡ ਕਲਾਸ ਦੇ ਬੱਚਿਆਂ ਨੂੰ ਵੀ ਹੋਮਵਰਕ ਨਹੀਂ ਕਰਵਾ ਸਕਦੇ, ਖੁਦ ਨਹੀਂ ਕਰਵਾ ਸਕਦੇ। ਜੇ ਮੈਂ ਕਹਾਂ ਨਾ ਮੈਂ ਕਰਵਾ ਲੂੰਗੀ, ਮੈਂ ਵੀ ਨਹੀਂ ਕਰਵਾ ਸਕਦੀ। ਸਕੂਲਸ ਨੇ ਕ੍ਰਾਈਟੀਰੀਆ ਇੰਨਾ ਹਾਈ ਚੱਕਤਾ, ਤੁਸੀਂ ਇਹ ਹਿਸਾਬ ਲਗਾਓ ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਬੱਚਾ ਪਲੇਵੇ 'ਚ ਪੜ੍ਹਦਾ ਨਾ, ਉਹਦੇ ਸਕੂਲ ਦੇ ਵਿੱਚ ਟਿਫਨ ਦੇ ਵਿੱਚ ਅਚਾਰ ਅਤੇ ਦਹੀਂ ਲੈ ਕੇ ਜਾਣ ਦੀ ਵੀ ਪਰਮਿਸ਼ਨ ਨਹੀਂ ਹੁੰਦੀ ਮੈਕਸੀਮਮ ਸਕੂਲਸ ਦੇ ਵਿੱਚ।
ਹੂੰ
ਖਾਣੇ ਦਾ ਵੀ ਮੈਨਿਊ ਕਾਰਡ ਹੁੰਦਾ, ਬੰਦਾ ਮੈਨਿਊ ਬਣਾਉਂਦਾ ਹੀ ਰਹਿ ਜਾਂਦਾ।
ਮੇਰਾ ਕਹਿਣ ਦਾ ਮਕਸਦ ਇਹੀ ਸੀ ਵੀ ਇੱਥੇ ਤੱਕ ਜਿਹੜਾ ਅਸੀਂ ਆਏ ਹਾਂ ਤੁਰੇ, ਚਾਹੇ ਦੇਖੋ ਅੱਜ ਬੇਸ਼ੱਕ ਧੀ ਹੈ, ਪਰ ਧੀ ਤੋਂ ਪਹਿਲਾਂ ਇਹ ਮੇਰੀ ਸ਼ਾਗਿਰਦ ਹੈ। ਇਹ ਗੱਲ ਯਾਦ ਰਹੇ।
ਹੂੰ।
ਸ਼ਾਗਿਰਦ ਹੋਣ ਦੇ ਨਾਤੇ ਮੈਂ ਕਿਸੇ ਬੱਚੇ ਨੂੰ ਪਿੱਛੇ ਨਹੀਂ ਰੱਖਿਆ, ਚਾਹੇ ਮੁੰਡੇ ਰਹੇ ਚਾਹੇ ਕੁੜੀਆਂ ਰਹੀਆਂ। ਜਿਹੜੀ ਤੁਸੀਂ ਗੱਲ ਕਿਹਾ ਵੀ ਹਟਾ ਦਿੱਤੇ ਜਾਂਦੇ ਨੇ, ਅੱਜ ਇਸ ਕੰਪਨੀ ਦਾ ਜਿਹੜਾ ਟੈਕਨੀਕਲ ਡਾਇਰੈਕਟਰ ਹੈ ਮੇਰਾ ਸ਼ਾਗਿਰਦ ਹੈ, 10ਵੀਂ ਦੇ ਪੇਪਰ ਦੇ ਕੇ ਆਇਆ ਸੀ ਮੇਰੇ ਕੋਲੇ ਤੇ 91 'ਚ,
ਹਾਂ, ਮੈਂ ਮਿਲਿਆ ਮੈਂ ਮੈਨੂੰ, ਹਾਂ।
91 10ਵੀਂ ਦੇ ਪੇਪਰ ਦੇ ਕੇ ਆਇਆ ਸੀ। ਕਿੰਨੇ ਸਾਲ ਹੋ ਗਏ? ਸ਼ਾਇਦ 30 ਸਾਲ ਦੇ ਆਸ-ਪਾਸ, 30 ਤੋਂ ਜ਼ਿਆਦਾ ਹੋ ਗਏ ਸੱਚ, 33-34 ਸਾਲ ਹੋ ਗਏ।
ਤੇ ਹੋਈ। ਹੂੰ।
ਮੇਰੇ ਨਾਲ ਹੈ, ਬਕਾਇਦਾ ਸਾਰੇ ਕਾਸੇ ਦੇ ਵਿੱਚ ਬਰਾਬਰ ਹੈ, ਹਿੱਸਾ ਵੀ ਦਿੱਤਾ ਉਹਨੂੰ ਆਪਣੀ ਕੰਪਨੀ ਦਾ। ਦੂਜੀ ਮੇਰੀ ਸ਼ਾਗਿਰਦ ਹੈ ਲੜਕੀ ਹਰਜਿੰਦਰ ਕੌਰ, ਰਾਣੀ ਕਹਿ ਦਿੰਦੇ ਅਸੀਂ, ਇਟਲੀ 'ਚ ਰਹਿੰਦੀ ਹੈ, ਉੱਥੋਂ ਹੀ ਕਾਰੋਬਾਰ ਨੂੰ ਸੰਭਾਲ ਰਹੀ ਹੈ, ਉਹ ਵੀ ਮੇਰੇ ਨਾਲ ਹੈ, ਉਹਨੂੰ ਵੀ ਸ਼ੇਅਰ ਹੋਲਡਿੰਗ ਹੈ।
ਹੂੰ।
ਨਵੀਨ ਕੁਮਾਰ 20 ਸਾਲ ਪੁਰਾਣਾ ਮੇਰਾ ਸ਼ਾਗਿਰਦ ਹੈ, 20 ਸਾਲ ਪਹਿਲਾਂ ਇੱਕ ਮਜ਼ਦੂਰ ਦੇ ਤੌਰ 'ਤੇ ਆਇਆ ਸੀ, ਅੱਜ ਡਾਇਰੈਕਟਰ ਫਾਈਨਾਂਸ ਹੈ। ਯਾਨੀ ਬੱਚੇ ਨੇ ਸਾਰੇ ਮੇਰੇ, ਮੈਂ ਕਿਸੇ ਨੂੰ ਪਿੱਛੇ ਕਿਉਂ ਰੱਖਾਂ? ਜਿਹੜੇ ਬੱਚਿਆਂ ਨੇ ਮੇਰਾ ਏਅਰ ਕੰਡੀਸ਼ਨਿੰਗ ਦਾ ਕੰਮ ਕੀਤਾ, ਉਹਨਾਂ ਨੂੰ ਮੈਂ ਆਪਦੀ ਦੁਕਾਨ ਦੇ ਦਿੱਤੀ ਸੀ, ਉਹਨਾਂ ਨੂੰ ਐਜ it, ਕੋਈ ਪੈਸਾ ਨਹੀਂ ਸੀ ਲਿਆ।
ਹੂੰ।
ਉਹਨਾਂ ਨੂੰ ਕਹਿੰਦਾ ਪੁੱਤਰ ਇਹ ਦੁਕਾਨ ਹੈ ਤਾਂ ਤੁਹਾਡੀ, ਕਮਾਓ ਖਾਓ। ਪੁੱਤਾਂ ਨੂੰ ਮਾਂ ਪਿਓ ਆਪਦੀਆਂ ਚੀਜ਼ਾਂ ਦਿੰਦੇ ਹੀ ਆਏ ਵਿਰਾਸਤ 'ਚ, ਪਰ ਜਦੋਂ ਅਸੀਂ ਇਹ ਸਮਝ ਲੈਣਾ ਵੀ ਇਹਨਾਂ ਤੋਂ ਕੰਮ ਨਿਕਲ ਗਿਆ, ਹੁਣ ਇਹਨਾਂ ਦੇ ਲੱਤ ਮਾਰੋ, ਤਾਂ ਅਸੀਂ ਕਿਸੇ ਵੀ ਕਿਸਮ ਦੇ ਇਨਸਾਨ ਕਹਾਉਣ ਦੇ ਹੱਕਦਾਰ ਨਹੀਂ ਹਾਂ।
ਸਰ, ਇੱਕ ਆਖਰੀ ਸਵਾਲ ਹੈ ਜੇ।
ਤੀਜੀ ਗੱਲ, ਇਹਨਾਂ ਤੋਂ ਇਲਾਵਾ ਮੇਰਾ ਰਾਜ ਮਿਸਤਰੀ ਅਜੈਬ ਸਿੰਘ ਮੇਰੇ ਪਿੰਡ ਤੋਂ ਹੀ ਹੈ।
ਹਾਂ, ਜਿਹਨੇ ਫੈਕਟਰੀ ਬਣਾਈ।
ਹਾਂ, ਉਹ ਸਾਰੀ ਫੈਕਟਰੀ ਉਹਦੇ ਹੱਥੀਂ ਬਣੀ ਹੋਈ ਹੈ। ਤੁਸੀਂ ਵਿਸ਼ਵਾਸ ਕਰੋਗੇ ਵੀ ਮੇਰੇ ਕੋਲ ਸਨ 90 'ਚ ਆਇਆ ਸੀ, ਇੱਕ ਟਾਈਮ 'ਤੇ ਆ ਕੇ ਉਹ ਚਲੋ ਸਰੀਰਕ ਤੌਰ 'ਤੇ ਥੋੜ੍ਹਾ ਜਿਹਾ ਭਾਰਾ ਹੋ ਗਿਆ।
ਹੂੰ।
ਮੈਨੂੰ ਵੀ ਪਤਾ ਵੀ ਇਹਨੂੰ ਉੱਤੇ ਚੜ੍ਹਨ ਵਾਲਾ ਕੰਮ ਨਹੀਂ ਹੈ, ਕੋਈ ਪੈੜਾਂ 'ਤੇ ਕੋਈ ਸੱਟ ਫੇਟ ਖਾ ਲੂ, ਇਹ ਉਮਰ ਨਹੀਂ ਹੈ ਇਹ ਕੰਮ ਕਰਨ ਵਾਲੀ।
ਹੂੰ।
ਅੱਜ ਵੀ ਮੇਰੇ ਸਟਾਫ ਦੇ ਵਿੱਚ ਐਜ ਏ ਸੁਪਰਵਾਈਜ਼ਰ ਚੰਗੀ ਵਧੀਆ ਸੋਹਣੀ ਤਨਖਾਹ ਉਹਦੀ ਚੱਲਦੀ ਹੈ। ਉਹਨੂੰ ਵੀ ਅਸੀਂ ਕਦੇ ਕੱਢਣ ਬਾਰੇ ਕਿ ਸੋਚ ਹੀ ਨਹੀਂ ਸਕਦੇ ਯਾਰ, ਉਹਨਾਂ ਦੇ ਹੱਥਾਂ ਦੀ ਮਿਹਨਤ ਇੱਥੇ ਲੱਗੀ ਹੋਈ ਹੈ, ਉਹਨਾਂ ਦਾ ਯੋਗਦਾਨ ਹੈ ਵਿੱਚ। ਠੀਕ ਹੈ, ਜੇ ਆਪਾਂ ਕਹਿੰਦੇ ਵੀ ਉਹਨੇ ਦਿਹਾੜੀ ਤਾਂ ਲੈ ਲਈ, ਦਿਹਾੜੀ ਤਾਂ ਭਾਈ ਉਹਦਾ ਹੱਕ ਬਣਦਾ ਸੀਗਾ, ਜਿਹੜਾ ਉਹਦਾ ਅਵਾਰਡ ਨਹੀਂ ਹੈ ਉਹਦਾ, ਅਵਾਰਡ ਉਹਦਾ ਹੋਣਾ ਹੈ।
ਹਾਂ। ਹੂੰ।
ਅਸੀਂ ਕਹਿੰਦੇ ਵੀ ਲੈ ਹੁਣ ਤੇਰਾ ਉਹ ਉਮਰ ਹੈ ਜਿਹੜੀ ਤੇਰੀ ਰੈਸਟ ਕਰਨ ਦੀ ਹੈ, ਹੁਣ ਤੂੰ ਉੱਦਾਂ ਹੀ ਭੱਜਿਆ ਫਿਰ, ਕਦੇ ਸਟਾਫ ਨੂੰ ਦੇਖ ਲਿਆ, ਸਿਵਲ ਵਾਲੀ ਟੀਮ ਨੂੰ ਦੇਖ ਲਿਆ, ਹੋਰ ਦੇਖ ਲਿਆ। ਸਾਡਾ
ਤੁਸੀਂ ਜੋ ਹੁਣ ਗੱਲਾਂ ਇਸ ਵਕਤ ਕਰ ਰਹੇ ਨੇ, ਤੁਸੀਂ ਵੀ ਇਹ ਵੀ ਸੋਚਦੇ ਹੋਵੋਗੇ?
ਨਹੀਂ, ਇਹ ਬਿਲਕੁਲ ਐਗਰੀ ਹੈ। ਮੈਂ ਤੁਹਾਨੂੰ ਦੱਸਦੀ ਹਾਂ, ਮਤਲਬ ਮੈਂ ਕਿਸੇ ਨੂੰ ਆਪਦੀ ਟੀਮ ਦੇ ਵਿੱਚ ਜਿਹੜੇ ਮੇਰੇ ਸੀਨੀਅਰ ਨੇ, ਮੈਂ ਕਦੇ ਕਿਸੇ ਨੂੰ ਸਰ ਕਹਿ ਕੇ ਨਹੀਂ ਬੁਲਾਇਆ, ਕਿਸੇ ਨੂੰ ਚਾਚੂ ਕਹਿ ਕੇ ਬੁਲਾ ਲੈਂਦੀ ਹਾਂ, ਕਿਸੇ ਨੂੰ ਭੂਆ ਕਹਿ ਕੇ ਬੁਲਾ ਲੈਂਦੀ ਹਾਂ।
ਤੁਸੀਂ ਵੀ ਇਸ ਚੀਜ਼ ਦਾ ਧਿਆਨ ਰੱਖਦੇ ਹੋ ਜਿਵੇਂ ਤੁਹਾਡੇ।
ਔਰ ਅੰਤਾਂ ਦੀ ਤਸੱਲੀ ਹੁੰਦੀ ਹੈ ਜਦੋਂ ਉਹ ਇੱਥੇ ਹੁੰਦੇ ਨੇ।
ਜੇ ਕਈ ਵਾਰ ਡੈਡੀ ਕਿਤੇ ਗਏ ਹੋਣ ਨਾ ਤੇ ਪ੍ਰਗਟ ਚਾਚਾ ਇੱਥੇ ਹੋਵੇ, ਫਿਰ ਵੀ ਮੈਨੂੰ ਐ ਹੁੰਦਾ ਵੀ ਕੋਈ ਗੱਲ ਨਹੀਂ, ਡੈਡੀ ਉਹ ਬੈਠੇ ਨੇ।
ਇੰਨਾ ਹੈ ਮਾਹੌਲ
ਤੇ ਮੈਨੂੰ ਇਹ ਹੁੰਦਾ ਵੀ ਮੈਂ ਉਹ ਤੋਂ ਬਾਅਦ ਚਾਹੇ ਕੁਛ ਮਰਜ਼ੀ ਕਰਦਾ ਵੀ ਉਹ ਸਾਂਭ ਲੈਣਗੇ, ਉਹ ਸਾਂਭ ਲੈਣਗੇ।
ਉਹ ਸਾਂਭ ਲੈਣਗੇ।
ਇਹ ਗਰੁੱਪ ਹੈ, ਦੇਖੋ ਹੁਣ ਇਹਦੇ ਕੋਲੇ ਹੈ, ਇਹਦੇ ਕੋਲੇ ਤਕਰੀਬਨ 15 ਕੁੜੀਆਂ ਦਾ ਗਰੁੱਪ ਹੈ।
ਹੂੰ।
ਇਹ ਆਪਦੇ ਗਰੁੱਪ ਦਾ ਖਿਆਲ ਰੱਖ ਰਹੀ ਹੈ, ਉਹਨਾਂ ਨਾਲ ਵੀ ਕਈ ਵਾਰੀ ਉਹਨਾਂ ਦੀ ਝਿੜਕਾਂ ਵੀ ਸੁਣ ਲੈਂਦੀ ਹੈ।
ਅੱਛਾ, ਉਹਨਾਂ ਦੀ ਵੀ ਸੁਣ ਲੈਂਦੇ?
ਬਿਲਕੁਲ ਸੁਣਨੀਆਂ ਪੈਣਗੀਆਂ, ਸੁਣਨੀਆਂ ਪੈਣਗੀਆਂ।
ਨਹੀਂ, ਐ ਤਾਂ ਕੋਈ ਗੱਲ ਨਹੀਂ ਹੈ। ਹਾਂ, ਅਸੀਂ ਸਾਰੇ ਟੀਮਮੇਟ ਆ, ਅਸੀਂ ਸਾਰੇ ਜੋ ਆਪਦੇ ਕੰਮ ਦੇ ਵਿੱਚ ਐਕਸਪਰਟ ਹੈ, ਡੈਫੀਨੇਟਲੀ ਜੇ ਉਹ 'ਚ ਕੋਈ ਗਲਤੀ ਆ ਰਹੀ ਹੈ ਤਾਂ ਉਹ ਟੋਕੂਗਾ,
ਉਹ ਟੋਕੂ ਤੁਹਾਨੂੰ ਸੁਣਨਾ ਚਾਹੀਦਾ ਹੈ, ਉਹਨਾਂ ਦਾ ਹੱਕ ਹੈ।
ਉਹ ਬੈਟਰਮੈਂਟ ਵਾਸਤੇ ਹੀ ਟੋਕ ਰਿਹਾ ਨਾ।
ਫਿਰ ਉਹ ਤਾਂ ਕਹਿੰਦਾ Boss is always right.
ਨਹੀਂ,
ਨਹੀਂ, ਅਸੀਂ ਉਹ ਬੌਸ ਨਹੀਂ ਹੈਗੇ
ਤੁਸੀਂ ਉਹ ਬੌਸ ਨਹੀਂ ਹੈਗੇ।
ਮੈਂ ਤੁਹਾਨੂੰ ਦੱਸਾਂ ਉਹ ਚੀਜ਼ ਦੀ ਫੀਲਿੰਗ ਕਦੋਂ ਆਉਂਦੀ ਹੈ, ਤੁਹਾਨੂੰ ਕਿੰਨਾ ਅੱਛਾ ਲੱਗਦਾ ਹੈ।
ਨਾ, ਅਸੀਂ ਉਹ ਬੌਸ ਨਹੀਂ ਹਾਂ ਨਾ।
ਮੇਰੀ ਅਸਿਸਟੈਂਟ ਹੈ, ਠੀਕ ਹੈ, ਹੁਣ ਪ੍ਰੋਜੈਕਟ ਮੈਨੇਜਰ ਹੈ, ਜੁਆਇਨ ਉਹਨੇ ਐਜ਼ ਮੇਰੀ ਅਸਿਸਟੈਂਟ ਕੀਤਾ ਸੀ। ਮੈਨੂੰ ਬੜਾ ਪ੍ਰਾਊਡ ਹੁੰਦਾ, ਮੈਨੂੰ MNC ਤੋਂ ਕਾਲ ਆਉਂਦੀ ਹੈ, मैडम ये ना एक काम रह गया। तो मैं कहती भी ठीक है सर, हाँ वैसे तो मैंने नवनीत मैडम को बोल दिया है, वो जितना अच्छा मतलब बिलिंग वगैरह डॉक्यूमेंट बना के भेजते हैं ना, उतना हमने किसी में नहीं देखा।
ਹੂੰ।
ਇਹ ਸਾਡਾ ਪ੍ਰਾਊਡ ਹੈ ਯਾਰ।
ਤੇ ਬੜੀ ਗੁੱਡ ਫੀਲਿੰਗ ਆਉਂਦੀ ਹੈ। ਮੈਂ ਜਦੋਂ ਦਾ ਇੱਕ ਪਾਰਟਿਕੂਲਰ MNC ਦਾ ਕੰਮ ਉਹਦੇ ਤੇ ਸ਼ਿਫਟ ਕੀਤਾ, ਮੈਨੂੰ ਕਦੇ ਦੇਖਣਾ ਵੀ ਨਹੀਂ ਪਿਆ
ਦੇਖਣਾ ਨਹੀਂ।
ਨਾ ਵੀ ਉਹ 'ਚ ਪਲੱਸ ਕੀ ਹੋਇਆ, ਮਾਈਨਸ ਕੀ ਹੋਇਆ।
ਦੇਖੋ, ਸਾਨੂੰ ਉਹਨਾਂ ਦੇ ਦੁੱਖ ਸੁੱਖ ਦਾ ਖਿਆਲ ਰੱਖਣਾ ਪਊਗਾ।
ਅੰਦਾਜ਼ਾ ਜਿਹੜਾ।
ਮੈਂ ਇੱਕ ਵਾਰ ਜਿਵੇਂ ਇੱਕ ਬੜੀ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ, ਇੱਕ ਵਾਰ ਮੈਨੂੰ ਜਾਣਾ ਪਿਆ ਸੀ ਉੱਤਰਾਖੰਡ 'ਚ,
ਹੂੰ।
ਅਤੇ ਉੱਥੇ ਇੱਕ ਵਾਈਸ ਪ੍ਰੈਜ਼ੀਡੈਂਟ ਤੇ ਧੁੱਪ 'ਚ ਖੜ੍ਹੇ ਕੰਮ ਕਰਵਾ ਰਹੇ। ਮੈਂ ਉਹਨਾਂ ਨੂੰ ਪੁੱਛਿਆ, ਕਿਉਂਕਿ ਇੰਡਸਟਰੀ ਦੇ ਵਿੱਚ ਕਿਤੇ ਨਾ ਕਿਤੇ ਦੋ ਨੰਬਰ ਦਾ ਕੰਮ ਵੀ ਘਾਲਾ ਮਾਲਾ ਖਾਂਦਾ ਹੈ, ਰਿਸ਼ਵਤ। ਅਸੀਂ ਉਹਨਾਂ ਨੂੰ ਪੁੱਛਿਆ ਵੀ ਸਰ, ਤੁਹਾਡੀ ਕੋਈ ਐਕਸਪੈਕਟੇਸ਼ਨ? ਉਹਨੇ ਕਿਹਾ ਵੀ ਨਹੀਂ। ਉਹ ਕਹਿੰਦਾ ਜੀ मैं आपको एक बात बताता हूँ। ਉਹਨੇ ਆਪਦੇ ਫਾਦਰ ਬਾਰੇ ਦੱਸਿਆ ਵੀ ਉਹ ਬੇਸਿਕਲੀ ਅਕਾਊਂਟੈਂਟ ਤੇ ਕਿਸੇ ਚੰਗੀ ਫਰਮ 'ਚ ਮਾਲਕ ਕੋਲੇ।
ਹੂੰ।
ਉਹ ਅਕਾਊਂਟੈਂਟ ਆਪਦਾ ਕੰਮ ਕਰ ਰਹੇ, ਇੱਕ ਦਿਨ ਬਾਈ ਚਾਂਸ ਮਾਲਕ ਨੇ ਕਿਹਾ ਵੀ ਮੁਨੀਮ ਜੀ, ਉਹ ਇੱਕ ਲੈ ਕੇ ਆਇਓ ਬਿੱਲ ਬੁੱਕ। ਉਹ ਕਹਿੰਦਾ ਜੀ ਆਪਨੇ क्या करना है? ਉਹ ਰਾਜਸਥਾਨੀ ਤੇ।
ਹੂੰ।
ਉਹ ਕਹਿੰਦਾ क्या करना है, ਮੈਂ ਬਿੱਲ ਬੁੱਕ ਦੇਖਣੀ ਹੈ। ਉਹਨਾਂ ਜੀ ਆਪਨੇ ਕਿਉਂ ਦੇਖਣੀ ਹੈ? ਦੇਖੋ, ਇੱਕ EMPLOYEE ਪੁੱਛ ਰਿਹਾ ਹੈ ਆਪਦੇ ਮਾਲਕ ਨੂੰ ਵੀ ਕਿਉਂ ਦੇਖਣੀ ਹੈ? ਉਹ ਕਹਿੰਦਾ ਮੈਂ ਦੇਖ ਨਹੀਂ ਸਕਦਾ। ਉਹ ਕਹਿੰਦਾ ਨਹੀਂ, ਆਪ ਨਹੀਂ ਦੇਖ ਸਕਦੇ। ਕਹਿੰਦਾ ਵੀ ਕਿਉਂ, ਮੈਂ ਮਾਲਕ ਹਾਂ। ਕਹਿੰਦਾ ਆਪਕਾ ਕੰਮ ਔਰ ਹੈ। ਉਹ ਕਹਿੰਦਾ ਹੁਣ ਇਹਦਾ ਮਤਲਬ ਤੂੰ ਮੈਨੂੰ ਕੰਮ ਵੀ ਤੂੰ ਸਿਖਾਏਗਾ ਵੀ ਮੇਰਾ ਕੰਮ ਕੀ ਹੈ? ਉਹ ਕਹਿੰਦਾ ਜੀ मैं आपको आपकी ड्यूटी बताता हूँ। ਕਹਿੰਦਾ ਬੋਲ, ਪਹਿਲਾਂ ਤੂੰ ਡਿਊਟੀ ਦੱਸ ਦੇ।
ਹੂੰ।
ਉਹ ਕਹਿੰਦਾ ਜੀ आपका काम है ये देखना कि जो पैसा आप मेरे को दे रहे हो उससे मेरा परिवार ठीक ठाक चल रहा है।
ਉਹ ਕਹਿੰਦਾ, अगर आपको मालूम है कि मैं वो पैसा नहीं दे रहा तो फिर पैसा तो कहीं और से ही आएगा। दूसरी बात कहना, आपका देखना काम है कि जो पैसा आप मेरे को दे रहे हो, मेरे घर में कहीं पैसा उससे ज़्यादा तो नहीं है। वो भी कहना आपका वो देखने का फ़र्ज है। इनका मैं पैसा ले रहा हूँ इस काम का, ये देखना मेरी ड्यूटी है कि इसमें कोई गलती ना आ पाए।
ਬਿਲਕੁਲ ਸਰ।
आपका काम है मेरे परिवार की तरफ देखना। ਜਦੋਂ ਅਸੀਂ ਇਹ ਭੁੱਲ ਜਾਂਦੇ ਹਾਂ ਵੀ ਆਹ ਚੱਕ ਪੈਸੇ, ਤੂੰ ਦਫਾ ਹੋ, ਉੱਥੇ ਨਾ ਵਰਕਰ ਤੇ ਲੋਇਲਟੀ ਹੁੰਦੀ ਹੈ ਤੇ ਨਾ ਫਿਰ ਉਹ ਸਿਸਟਮ ਦੇ ਵਿੱਚ ਲੋਇਲਟੀ ਨਾਂ ਦੀ ਚੀਜ਼ ਹੀ ਨਹੀਂ ਰਹਿੰਦੀ। ਜਦੋਂ ਇਹ ਹੁੰਦਾ ਹੈ, ਸਾਰੇ ਇੱਥੇ ਬੱਚੇ ਨੇ, ਮੁੰਡੇ ਨੇ ਜਾਂ ਕੁੜੀਆਂ ਨੇ, ਵੀ ਨਹੀਂ ਇਹ ਸਾਡਾ ਹੈ, ਫਿਰ ਇਹ ਸਿਸਟਮ ਨੂੰ ਕੋਈ ਤੋੜਨਾ ਆਸਾਨ ਨਹੀਂ ਹੁੰਦਾ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਵੀ।
ਮਿਹਰਬਾਨੀ।